ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ ਤੇ ਠੀਕ ਹੀ ਰਹਿਣਾ ਚਾਹੀਦਾ। ਤਿਉਹਾਰਾਂ ਦੇ ਮੌਸਮ ਵਿੱਚ ਸਫਾਈਆਂ ਕਰਦਿਆਂ ਕੁਰਦਿਆਂ ਬਿਮਾਰ ਵੀ ਹੋ ਜਾਂਦੇ ਸਾਰੇ, ਗਲਾ ਖਰਾਬ, ਡਸਟਿੰਗ ਪੈ ਜਾਂਦੀ ਹੈ ਤੇ ਮੇਰੇ ਤਾਂ ਹੁਣੇ ਬੁਰੇ ਹਾਲ ਹੋਏ ਪਏ ਆ। ਹਾਲੇ ਤਾਂ ਦੀਵਾਲੀ ਦੀ ਸਫਾਈ ਕੱਲ੍ਹ ਕਰਨੀ ਆ, ਕਰਨੀ ਤਾਂ ਹੈਗੀ ਆ। ਜਾਲੇ ਜੂਲੇ ਲਾਏ ਆ, ਕਦੀ ਝਾੜੂ ਦਿੱਤਾ, ਇਹ ਕਰ ਉਹ ਕਰ, ਛੋਟੇ ਮੋਟੇ ਕੰਮ ਤੇ ਆਪਾਂ ਕਰੀ ਜਾਂਦੇ ਹਾਂ। ਜਿਹੜੇ ਵੱਡੇ ਰਹਿ ਜਾਣਗੇ ਉਹ ਵੀ ਪੂਰੇ ਕਰ ਲਾਂਗੇ, ਕੋਈ ਇੱਦਾਂ ਦੀ ਗੱਲ ਨਹੀਂ ਹੈ, ਮੈਟਰ ਹੀ ਕੋਈ ਨਹੀਂ। ਜਦੋਂ ਆਪਾਂ ਕਰਨ 'ਤੇ ਆਈਏ ਸਾਰਾ ਕੰਮ ਮਿੰਟ ਸਕਿੰਟ ਕਰ ਦਿੰਦੇ ਹਾਂ, ਪਰ ਹੁਣ ਮੇਰੀ ਲੈਗ ਦੀ ਪ੍ਰੋਬਲਮ ਕਰਕੇ ਮੈਂ ਥੋੜ੍ਹਾ ਆਪ ਹੀ ਕੰਮ ਨੂੰ ਘੱਟ ਕਰਦੀ ਹਾਂ, ਕਿਉਂਕਿ ਪਤਾ ਕੀ ਗੱਲ ਹੈ, ਲੱਤ ਦੁਖ ਗਈ ਅਤੇ ਉਸ ਤੋਂ ਬਾਅਦ ਫਿਰ ਨਵਾਂ ਜੱਬ ਪੈ ਜਾਂਦਾ, ਫਿਰ ਬੰਦੇ ਨੂੰ ਡਾਕਟਰਾਂ ਦੇ ਚੱਕਰ ਕੱਟਣੇ ਪੈਂਦੇ ਆ ਅਤੇ ਉਹਦੇ ਨਾਲ ਬੈਟਰ ਨਹੀਂ ਹੈ ਕਿ ਕੋਈ ਮਤਲਬ ਕਿਸੇ ਦੀ ਹੈਲਪ ਲੈ ਕੇ ਕੰਮ ਕਰ ਲਿਆ ਜਾਏ। ਅਤੇ ਜੇ ਕੋਈ ਮਿਲਦਾ ਤਾਂ ਜ਼ਰੂਰ, ਅਤੇ ਆਪਾਂ ਚੰਗੀ ਤਰ੍ਹਾਂ ਸਾਫ਼ ਸਫਾਈ ਕਰ ਲਾਂਗੇ। ਅਤੇ ਘਰ ਜਿਹੜਾ ਤਾਂ ਹੀ ਚਮਕਦਾ, ਘਰ ਘਰ ਦੇ ਵਿੱਚ ਰਹਿਣ ਵਾਲੇ ਲੋਕਾਂ ਨਾਲ ਹੁੰਦਾ, ਇੱਟਾਂ ਪੱਥਰਾਂ ਦਾ ਘਰ ਨਹੀਂ ਹੁੰਦਾ। ਅਤੇ ਜਿਹੜੇ ਵਿਚਾਰੇ ਇਕੱਲੇ ਦੁਕੱਲੇ ਰਹਿੰਦੇ ਆ, ਉਹ ਵੀ ਆਪਣਾ ਇੱਕ ਘਰ ਬਣਾ ਕੇ ਹੀ ਰਹਿੰਦੇ ਹੁੰਦੇ ਆ। ਕਈ ਲੋਕ ਹਮਦਰਦੀ ਰੱਖਦੇ ਆ ਅਤੇ ਕਈ ਲੋਕ ਜੈਲਸੀ ਵੀ ਕਰਦੇ ਆ ਅਤੇ ਕਈ ਲੋਕ, ਦੁਨੀਆ 'ਤੇ ਬੰਦੇ ਕਈ ਤਰ੍ਹਾਂ ਦੇ ਆਉਂਦੇ ਆ, ਜਿਹੜੇ ਕਈ ਜੈਲਸੀ ਕਰਦੇ ਆ, ਕਈ ਕਿਸੇ ਨਾ ਕਿਸੇ ਗੱਲ ਤੋਂ ਲੜਾਈ ਕਰਦੇ ਆ ਅਤੇ ਕੋਈ ਨਾ ਕੋਈ ਘਟਨਾਕ੍ਰਮ ਕਰਦੇ ਹੀ ਰਹਿੰਦੇ ਆ। ਅਤੇ ਚਲੋ ਆਪਾਂ ਕਿਸੇ ਨੂੰ ਕੀ ਲੈਣਾ, ਆਪਾਂ ਆਪਣਾ ਹੀ ਇੰਜੋਇਮੈਂਟ ਕਰਨਾ ਅਤੇ ਉਹ 'ਤੇ ਹੋਣਾ ਚਾਹੀਦਾ। ਅਤੇ ਹਾਂਜੀ, ਅਤੇ ਦੀਵਾਲੀ ਦੇ ਦਿਨ ਵੀ ਨੇੜੇ ਆਉਂਦੇ ਜਾਂਦੇ ਆ ਅਤੇ ਸਾਰੇ ਕਮੈਂਟਾਂ ਵਿੱਚ ਦੱਸਿਓ ਵੀ ਸਾਰਿਆਂ ਦੇ ਇੱਥੇ ਕਿਹੜੇ ਕਿਹੜੇ ਤਿਉਹਾਰ ਮਨਾਏ ਜਾਂਦੇ ਆ ਅਤੇ ਦੀਵਾਲੀ ਵੀ ਜੇਕਰ ਮਨਾਈ ਜਾਂਦੀ ਹੈ, ਉਹ ਤਾਂ ਮੈਨੂੰ ਪਤਾ ਆ ਕਿ ਦੁਰਗਾ ਪੂਜਾ ਉੱਥੇ ਹੁੰਦੀ ਹੈ ਬੰਗਾਲ 'ਚ, ਵੈਸਟ ਬੰਗਾਲ 'ਚ, ਹਰ ਜਗ੍ਹਾ 'ਤੇ ਡਿਫਰੈਂਟ ਡਿਫਰੈਂਟ ਟਾਈਪ ਦੀ ਦੀਵਾਲੀ ਮੰਗਾਈ ਜਾ ਮਨਾਈ ਜਾਂਦੀ ਹੈ। ਅਤੇ ਕਿਸ ਟਾਈਪ ਦੀ ਦੀਵਾਲੀ ਤੁਹਾਡੇ ਇੱਥੇ ਮਨਾਈ ਜਾਂਦੀ ਹੈ ਜਿੱਥੇ ਤੁਸੀਂ ਰਹਿੰਦੇ ਆ? ਜਿਹੜੇ ਪੰਜਾਬ ਨੂੰ ਬਿਲੋਂਗ ਕਰਦੇ ਆ ਤਾਂ ਪੰਜਾਬੀ ਨੇ, ਅਤੇ ਜਿਹੜੇ ਕੋਈ ਹੋਰ ਅਦਰ ਸਟੇਟ ਦੇ ਨੇ ਜਾਂ ਕਿਸੇ ਏਰੀਆ ਦੇ ਨੇ, ਕੰਟਰੀ ਦੇ ਨੇ, ਅਤੇ ਕੰਟਰੀਆਂ ਦੇ ਵਿੱਚ ਤਾਂ ਬਾਕੀ ਕੰਟਰੀਆਂ ਦੇ ਨੇ ਕਿੱਥੇ ਮਨਾਉਂਦੇ ਆ, ਸਿਰਫ ਜਿਹੜੇ ਇੰਡੀਅਨ ਆ ਉਹੀ ਆ। ਅਤੇ ਆਪਣਾ ਆਪਣਾ ਤਿਉਹਾਰ ਹੁੰਦਾ ਸਾਰਿਆਂ ਦਾ। ਅਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕਿੱਥੋਂ ਦੇ ਹੋ ਅਤੇ ਕਿਵੇਂ ਜਿਹੜੀ ਆ ਦੀਵਾਲੀ ਨੂੰ ਮਨਾਉਂਦੇ ਹੋ। ਅਤੇ ਦੀਵਾਲੀ ਨੂੰ ਮਨਾਉਣਾ ਅਤੇ ਬਹੁਤ ਜ਼ਰੂਰੀ ਹੈ। ਅਤੇ ਆਪਾਂ ਇਹੀ ਕਹਿੰਦੇ ਹਾਂ ਕਿ ਜਿਹੜੇ ਲੋਕ ਦੀਵਾਲੀ ਸੈਲੀਬ੍ਰੇਟ ਕਿਸ ਟਾਈਪ ਦੀ ਕਰਦੇ ਆ, ਅਤੇ ਉਹ ਆਪਣੇ ਇੱਥੇ ਮਤਲਬ ਕਿ ਪੰਜਾਬ ਦੇ ਵਿੱਚ ਵੀ ਆ, ਕਈ ਕਿਸ ਤਰ੍ਹਾਂ ਦੀਵਾਲੀ ਸੈਲੀਬ੍ਰੇਟ ਕਰਦੇ, ਕਈ ਕਿਸ ਤਰ੍ਹਾਂ ਦੀਵਾਲੀ ਸੈਲੀਬ੍ਰੇਟ ਕਰਦੇ ਆ, ਕੋਈ ਲਕਸ਼ਮੀ ਮਾਤਾ ਦੀ ਪੂਜਾ ਕਰਦਾ ਹੈ ਨਾ। ਅਤੇ ਸਿੱਖ ਰਿਲੀਜਨ 'ਚ ਵੀ ਆਪਣੇ ਆਪਣੇ ਢੰਗ ਦੀ ਦੀਵਾਲੀ ਬੰਦੀ ਛੋੜ ਦਿਵਸ ਦੇ ਤੌਰ 'ਤੇ ਮਨਾਈ ਜਾਂਦੀ ਹੈ। ਅਤੇ ਹਰ ਕੋਈ ਬੰਦਾ ਆਪਣੇ ਆਪਣੇ ਮਤਲਬ ਘਰਾਂ ਨੂੰ ਸਾਫ਼ ਕਰਨ 'ਤੇ ਲੱਗਾ। ਅਤੇ ਜ਼ਿਆਦਾਤਰ ਹਿੰਦੂ ਰਿਲੀਜਨ 'ਚ ਵੀ ਲਕਸ਼ਮੀ ਮਾਤਾ ਦੀ ਹੀ ਪੂਜਨ ਹੁੰਦੀ ਹੈ। ਅਤੇ ਇਸ ਦਿਨ ਨੂੰ ਬੜੇ ਹੀ ਚਾਅ ਦੇ ਨਾਲ ਮਨਾਉਂਦੇ ਆ ਲੋਕ, ਅਤੇ ਇੰਡੀਆ ਦੀ ਬਹੁਤ ਗਿਣਤੀ ਇਹ ਤਿਉਹਾਰ ਨੂੰ ਮਨਾਉਂਦੀ ਹੈ, ਅਤੇ ਇਸ ਕਰਕੇ ਸਭ ਤੋਂ ਵੱਡਾ ਤਿਉਹਾਰ ਜਿਹੜਾ ਦੀਵਾਲੀ ਦਾ ਹੀ ਹੁੰਦਾ ਆ, ਹੈ ਨਾ। ਹਰ ਜਗ੍ਹਾ 'ਤੇ ਆਪਣੇ ਆਪਣੇ ਢੰਗ ਦੀ, ਕੋਈ ਇਕੱਠੇ ਮਿਲ ਕੇ ਚੌਂਕ ਦੇ ਵਿੱਚ ਦੀਵਾਲੀ ਮਨਾਉਂਦੇ ਆ ਅਤੇ ਕੋਈ ਆਪਣੇ ਆਪਣੇ ਘਰਾਂ 'ਚ ਹੀ ਮਨਾਉਂਦੇ ਆ। ਕਈ ਦੀਵਾਲੀ ਦੀ ਪਾਰਟੀ ਕਰਨ ਚਲੇ ਜਾਂਦੇ ਆ, ਅਤੇ ਬਹੁਤ ਸਾਰੇ ਅਮੀਰ ਆ ਜਿਹੜੇ ਇਕੱਠੇ ਮਿਲ ਕੇ ਬਹੁਤ ਵੱਡੇ ਪਟਾਕੇ ਫਾਇਰ ਵਰਕ ਕਰਦੇ ਆ, ਆਪਣੇ ਘਰ ਦੇ ਵਿੱਚ ਵੀ ਪੂਜਾ ਕਰਾਉਂਦੇ ਆ ਅਤੇ ਪਾਠ ਪੂਜਾ ਵੀ ਹੁੰਦੀ ਹੈ। ਅਤੇ ਉਸ ਤੋਂ ਬਾਅਦ ਜਿਹੜਾ ਪਟਾਕਾ ਜਿਹੜਾ ਸ਼ੁਰੂ ਹੋ ਜਾਂਦੇ ਆ ਅਤੇ ਬਹੁਤ ਜ਼ਿਆਦਾ ਪਟਾਕੇ ਚਲਾਏ ਜਾਂਦੇ ਆ। ਜਿੰਨੇ ਵੀ ਥੋੜ੍ਹੇ ਸੋਲਿਡ ਲੋਕ ਕਹਿ ਲਓ ਆਪਾਂ, ਉਹ ਜ਼ਿਆਦਾ ਵੱਡੇ ਵੱਡੇ ਪਟਾਕੇ ਲਿਆ ਕੇ ਅਤੇ ਆਪਣਾ ਸ਼ੋਅ ਆਫ ਕਰਦੇ ਆ ਅਤੇ ਉਹ ਪਟਾਕੇ ਚਲਾਉਂਦੇ ਆ। ਇੱਦਾਂ ਹੀ ਗਰੀਬ ਤਾਂ ਕੋਈ ਵੀ ਨਹੀਂ ਰਹਿਣਾ ਚਾਹੁੰਦਾ ਹੁੰਦਾ, ਅਤੇ ਕਈ ਵਾਰੀ ਗਰੀਬੀ ਵਾਲੇ ਬੱਚੇ ਬੈਠੇ ਵੀ ਹੁੰਦੇ ਆ, ਉਹ ਵਿਚਾਰੇ ਨਹੀਂ ਚਲਾਉਂਦੇ। ਉਹ ਉਹਨਾਂ ਨੂੰ ਘਰ ਦਾ ਹਾਲਾਤ ਪਤਾ ਹੁੰਦੇ ਆ ਕਿ ਵੀ ਇੱਦਾਂ ਸਾਡੇ ਘਰ ਦੇ ਹਾਲਾਤ ਹੀ ਨਹੀਂ ਹੈ ਕਿ ਆਪਾਂ ਦੀਵਾਲੀਆਂ ਦੁਸਹਿਰੇ ਇੱਦਾਂ ਮਨਾ ਲਈਏ, ਅਤੇ ਅਸੀਂ ਇੱਦਾਂ ਹੀ ਠੀਕ ਆ। ਜਿਹੜੀ ਲਾਈਫ ਦੇ ਵਿੱਚ ਕਈ ਇੱਦਾਂ ਦੇ ਹੁੰਦੇ ਆ, ਅਤੇ ਕਈ ਮੇਰੇ ਵਰਗੇ ਹੁੰਦੇ ਆ ਵਿਚਾਰੇ, ਉਹ ਕਹਿੰਦੇ ਠੀਕ ਆ, ਜਿ ਜਿਹੜੀ ਮਹਿਫਿਲ 'ਚ ਦੀਵਾਲੀ ਮਨਾਉਂਦਾ ਪਿਆ ਠੀਕ ਆ, ਨਹੀਂ ਕੋਈ ਮਨਾਉਂਦਾ ਪਿਆ ਤਾਂ ਵੀ। ਪਰ ਦੀਵਾਲੀ ਨੂੰ ਮਨਾਉਣਾ ਬਹੁਤ ਜ਼ਰੂਰੀ ਹੁੰਦਾ ਕਿ ਸਾਰਿਆਂ ਦਾ ਇੰਡੀਆ ਦੇ ਵਿੱਚ ਇੱਕ ਵੱਡਾ ਜਿਹਾ ਫੈਸਟੀਵਲ ਆਉਂਦਾ ਅਤੇ ਸਾਰੇ ਹੀ ਬਹੁਤ ਇਹਨੂੰ ਚਾਅ ਨਾਲ ਮਨਾਉਂਦੇ ਆ ਸਾਰੇ, ਅਤੇ ਮਨਾਉਣਾ ਵੀ ਚਾਹੀਦਾ, ਕਿਉਂਕਿ ਜਿੰਨਾ ਅਸੀਂ ਕਿਸੇ ਦਿਨਾਂ ਤਿਉਹਾਰਾਂ ਨੂੰ ਮਨਾਉਣ ਦਾ ਚਾਅ ਕਰਦੇ ਹਾਂ ਅਤੇ ਉਨਾ ਹੀ ਸਾਡੀ ਆਪਣੀ ਕਿਸਮਤ ਵੀ ਖੁੱਲ੍ਹਦੀ ਜਾਂਦੀ ਹੈ। ਮੈਨੂੰ ਇਵੇਂ ਲੱਗਦਾ, ਜਿਹੜੀ ਬੰਦ ਪਈ, ਕਲੋਜ਼ ਪਈ ਕਿਸਮਤ ਹੁੰਦੀ ਹੈ ਨਾ, ਉਹ ਸਾਡੇ ਨਾਲ ਹੀ ਖੁੱਲ੍ਹਦੀ ਜਾਂਦੀ ਹੈ ਅਤੇ ਕੋਈ ਨਾ ਕੋਈ।